ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਸੋ ਸਵਾਗਤ ਹੈ ਤੁਹਾਡਾ ਸਭ ਦਾ ਆਪਣੇ YouTube channel Rajinder Singh ਪੰਜ ਨੌਂ ਅੱਠ ਅੱਠ ਤੇ। ਸੋ ਅੱਜ ਬਹੁਤ ਜ਼ਿਆਦਾ ਗਰਮੀ ਸੀਗੀ। ਟੈਂਪਰੇਚਰ ਤਾਂ ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ, ਤਰਤਾਲੀ ਇਕਤਾਲੀ ਤੋਂ ਪਾਰ ਕਰ ਰਿਹਾ ਡੇਲੀ।
ਹਾਂਜੀ।
ਸੋ ਇੱਧਰ ਦੋਨੇ ਭਰਾ ਲੱਗੇ ਹੋਏ ਨੇ ਟੱਬ 'ਚ ਪਾਣੀ ਭਰ ਕੇ ਨਹਾਉਣ।
ਹਾਂਜੀ, ਸੱਜੀ ਤੇ ਸਾਰਿਆਂ ਨੂੰ ਨਮਸਤੇ ਸਾਡਾ।
ਤੇ
ਇਹ ਆ ਮੇਰਾ ਨਿੱਕਾ ਭਰਾ ਗਾਇਸ। ਚਲੋ आगे आगे देखो क्या होता है। उड़ी बाबा, उड़ी बाबा। ਤੂੰ ਜਾ you hello guys, ये है मेरा भरा।
ਹਰਸ਼, ਪਹਿਲਾਂ ਬੈਗ ਉਤਾਰ, ਬੈਗ ਉਤਾਰ ਕੇ ਆਓ।
ਸਤਿ ਸ਼੍ਰੀ ਅਕਾਲ। ये मुझे बहुत छपिया होता है। ये मैं
ਨਹੀਂ ਨਹੀਂ ਕਰ, ਨਹੀਂ ਕਰ, ਲਾਡੋ ਨੂੰ ਛੱਡ ਦੋ, ਉਹਨੂੰ ਖੁਦ ਕਰਨ ਦੋ।
वो रास्ता है। ਤਨੀ ਉਹ ਵੱਡੇ ਬੱਚੇ ਕਰਦੇ ਆ ਏਦਾਂ।
ਸੋ ਇਹ ਮੌਸਮ ਦੇ ਵਿੱਚ
ਬੱਚਿਆਂ ਨੂੰ ਨਹਾਉਣਾ ਚੰਗਾ ਹੁੰਦਾ ਏ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਮਨ ਦਿਲ ਤਾਂ ਐਵੇਂ ਕਰਦਾ ਕਿ ਜਿਵੇਂ ਪਾਣੀ ਵਿੱਚ ਹੀ ਬੈਠੇ ਰਹੀਏ ਤੇ ਪਾਣੀ ਵਿੱਚ ਬੈਠ ਕੇ ਬਹੁਤ ਜ਼ਿਆਦਾ ਰਿਲੈਕਸ ਮਿਲਦਾ ਹੈ।
ਹਾਂ। ਰਾਤੀ।
ਤੇ ਆਲੇ ਦੁਆਲੇ ਤੁਸੀਂ ਇਵੇਂ ਦੇਖ ਸਕਦੇ ਹੋ, ਸਾਡੇ ਪੈਲੀਆਂ ਨੇ ਤੇ ਇਹ ਸਾਡੀ ਮੱਝ ਬੱਝੀ ਹੋਈ ਆ ਤੇ ਇੱਧਰ ਸਾਡੀ ਵੱਛੀ ਆ ਤੇ ਇਹ ਸਾਡੇ ਫਰੰਟ ਵਿੱਚ ਸਾਡਾ ਘਰ ਹੈ ਅੱਗੇ ਤੇ ਇੱਧਰਲੀ ਸਾਈਡ ਤੋਂ, ਤੇ ਇਹ ਬੈਕ ਸਾਈਡ ਹੈ ਸਾਡੇ ਘਰ ਦੀ, ਜਿੱਥੇ ਕਿ ਟੋਕਾ ਲੱਗਿਆ ਹੋਇਆ ਪੱਠੇ ਕੁਤਰਨ ਦੇ ਲਈ ਔਰ ਬਾਕੀ ਸਾਰਾ ਮਤਲਬ ਜੋ ਵੀ ਕੰਮ ਹੈ ਇਹ ਸਾਰਾ ਪਿੱਛੇ ਹੀ ਹੈ। ਜਿਸ ਤੂੜੀ ਦੀ ਸ਼ੈੱਡ ਬਣੀ ਹੋਈ ਹੈ, ਇੱਧਰ ਡਾਨ ਕੱਢੀ ਹੋਈ ਹੈ ਜੋ ਕਿ ਤਨ।
Hello guys.
ਹੁਣ ਅਸੀਂ ਕੱਟ ਕੇ ਰੱਖ ਲਾਂਗੇ ਸਬਜ਼ੀ ਸਵੇਰ ਦੇ ਲਈ।
My Raman.
ਸੋ ਇੱਧਰ ਮੈਂ ਸਬਜ਼ੀ ਕੱਟ ਰਹੀ ਹਾਂ ਸਵੇਰ ਦੇ ਲਈ, ਕਿਉਂਕਿ ਸਵੇਰੇ ਸਵੇਰੇ ਸਬਜ਼ੀ ਕੱਟ ਕੇ ਬਣਾਉਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ।
Three.
ਤੇ ਇੱਧਰ ਮੈਂ ਇਹਨੂੰ ਬਿਠਾਇਆ ਹੋਇਆ ਪੜ੍ਹਨ ਦੇ ਲਈ, ਕੱਲ੍ਹ ਇਹਦਾ Paper ਹੈ।
Four.
ਅੱਜ ਵੈਸੇ ਗੌਰਮੈਂਟ ਦਾ ਤਾਂ ਔਡਰ ਆਇਆ ਹੈ ਕਿ ਸਾਰੇ ਸਕੂਲਸ ਕੱਲ੍ਹ ਤੋਂ ਆਫ ਨੇ, ਵਕੇਸ਼ਨ ਸਟਾਰਟ ਨੇ ਟਵੰਟੀ ਵਨ ਤੋਂ, ਬਟ ਇਹਨਾਂ ਦੇ ਸਕੂਲ 'ਚ ਅਤੇ ਸਾਡੇ ਸਕੂਲ 'ਚ ਹਜੇ ਤੱਕ ਕੋਈ ਮੈਸੇਜ ਨਹੀਂ ਹੈਗਾ।
Wow. Wow. Wow, good.
ਸੋ ਇਸ ਲਈ ਇਹ ਕੱਲ੍ਹ ਦੇ ਪੇਪਰ ਦੀ ਤਿਆਰੀ ਕਰ ਰਿਹਾ ਹੈ।
Wow, good.
ਤੇ ਇੱਧਰ ਛੋਟਾ, Wow wow.
Goodbye, good.
Go.
ਕਿਆ ਕੀ ਹੈ ਤਨੇ?
Goody.
ਕੀ ਹੈ?
Goody.
ਕੁੜੀ?
Goody.
Tomato.
Potato.
Tomato.
Potato.
ਅੱਛਾ ਸੁਣਾਓ, ਏ ਐ ਤਨਕੀਰਤ, ਪਹਿਲੇ ਬੋਲੋ ਏ ਐ।
Potato. Potato.
ਏ ਐ।
Apple.
B ਬ।
Barut.
ਸੀ ਕ।
Cat.
ਸੀ ਕ।
Cat.
ਸੀ ਨਹੀਂ, ਸੀ ਕ।
Potato. Cat. Cat.
D ਡ।
Ball.
Dog.
Dog.
Very good. Clapping, clapping ਕਰ ਦੋ।
Puli.
Clapping ਕਰ ਦੋ ਆਪਣੇ ਲਈ।
Puli.
ਇਹ ਟਮਾਟੋ ਹੈ।
Potato.
ਅੱਛਾ, ਊੜਾ ਐੜਾ ਸੁਣਾਓ। ਊੜਾ।
Ula ala.
ਊੜਾ ਊਠ।
Potato.
ਊੜਾ ਊਂਠ।
Potato.
ਹਾਂ, ਟਮਾਟਰ ਤੋਂ ਹੈ ਟੋਮੈਟੋ। ਤੇ ਊੜਾ ਸੁਣਾਓ, ਊੜਾ ਊਂਠ।
Uchi. Ugi.
ਐੜਾ।
Ugi.
ਫਤਿਹ, ਫਤਿਹ ਕਿੱਦਾਂ ਬੋਲਦਾ ਹੈ?
Ata. Ugi.
ਫਤਿਹ ਲਗਾਈਏ ਟੀਵੀ ਵਿੱਚ।
I.
ਚਲ ਠੀਕ ਹੈ, ਬਾਏ ਬਾਏ ਕਰ ਦੋ।
Bye.
ਹੁਣ ਸਬਜ਼ੀ ਕੱਟ ਕੇ ਇਸ ਤੋਂ ਬਾਅਦ ਤੁਹਾਡੇ ਨਾਲ ਕਰਦੇ ਆ ਅਗਲੀ ਰੂਟੀਨ ਦੀ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੁਣ ਹੋ ਗਈ ਆ ਸਵੇਰ ਤੇ ਸਾਢੇ ਚਾਰ ਮੈਂ ਉੱਠੀ ਸੀਗੀ ਤੇ ਇੱਧਰ ਮੈਂ ਆਟਾ ਅੱਧ ਗੁੱਝਾ ਕਰਕੇ ਰੱਖ ਲਿਆ, ਸਬਜ਼ੀ ਵੀ ਬੋਇਲ ਕਰ ਲਈ ਆ ਤੇ ਹੁਣ ਅਸੀਂ ਤੜਕਾ ਲਗਾਉਣ ਲੱਗੇ ਹਾਂ। ਤੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਨੇ ਸਕੂਲ ਦੇ ਵਿੱਚ, ਜਿਵੇਂ ਕਿ ਭਗਵੰਤ ਮਾਨ ਵੱਲੋਂ ਆਰਡਰ ਹੈ ਕਿ ਬਹੁਤ ਗਰਮੀ ਦੇ ਹੋਣ ਕਰਕੇ ਬੱਚਿਆਂ ਨੂੰ ਸਕੂਲ ਦੇ ਵਿੱਚ ਛੁੱਟੀਆਂ ਨੇ, ਬਟ ਟੀਚਰਸ ਨੂੰ ਕੋਈ ਛੁੱਟੀਆਂ ਨਹੀਂ ਹੈਗੀਆਂ। ਤੇ ਮੈਂ ਸਕੂਲ ਜਾਣਾ ਹੈ, ਇਸ ਲਈ ਮੈਂ ਸਾਰਾ ਖਾਣਾ ਵਗੈਰਾ ਰੈਡੀ ਕਰਕੇ, ਸਫਾਈ ਵਗੈਰਾ ਕਰਕੇ ਤੇ ਫਿਰ ਸਕੂਲ ਦੇ ਲਈ ਤਿਆਰ ਹੋਵਾਂਗੀ। ਤੇ ਇਸ ਕਰਕੇ ਸਾਨੂੰ ਤਾਂ ਛੁੱਟੀਆਂ ਦਾ ਕੋਈ ਉਹ ਨਹੀਂ ਹੈਗਾ, ਫਾਇਦਾ ਨਹੀਂ ਹੈਗਾ ਕਹਿ ਲਓ। ਸਾਡੀ ਤਾਂ ਉਹੀ ਰੂਟੀਨ ਆ ਸੇਮ, ਉੱਠੋ, ਕੰਮ ਕਰੋ ਤੇ ਜਾਓ ਬਸ। ਚਲੋ ਜੀ ਠੀਕ ਹੈ, ਅੱਜ ਦੇ ਬਲੌਗ the and ਅਸੀਂ ਇੱਥੇ ਹੀ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਤੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਚੈਨਲ ਨੂੰ। ਧੰਨਵਾਦ ਸਾਰਿਆਂ ਨੂੰ।